ਲਓ ਵੀ ਮਿੱਤਰੋ, ਪਹਿਲਾਂ ਤਾਂ ਪਿਆਰ ਭਰੀ ਗੁੱਡ ਮਾਰਨਿੰਗ। ਡੇਲੀ ਰੂਟੀਨ ਵਾਂਗ ਆਪਾਂ ਚੱਲੇ ਆਂ ਗਰਾਊਂਡ ਦੇ ਵਿੱਚ ਤੇ ਆਓ ਤੁਹਾਨੂੰ ਗਰਾਊਂਡ ਦੇ ਕਰਾਉਂਦੇ ਆਂ ਦਰਸ਼ਨ। ਲੈ ਵੀ ਮਿੱਤਰੋ, ਕੱਲੇ ਤੁਸੀਂ ਨਾ ਨਸ਼ੇ ਵਾਲਿਆਂ ਨੂੰ ਪ੍ਰਮੋਟ ਨਾ ਕਰਿਆ ਕਰੋ। ਤੇ ਆਹ ਦੇਖੋ, ਜਦੋਂ ਗਰਾਊਂਡ ਦੇ ਵਿੱਚ ਵੜਦੇ ਸਾਰੇ ਮੱਥੇ ਲੱਗੇ ਸਾਨੂੰ ਨੌਜਵਾਨ, ਕਿਉਂਕਿ ਇਹ ਪਹਿਲਾਂ ਈਵਨਿੰਗ ਕਰਦੇ ਸੀ ਐਕਸਰਸਾਈਜ਼ ਤੇ ਹੁਣ ਅੱਜ ਮਾਰਨਿੰਗ ਸਟਾਰਟ ਕੀਤੀ ਇਹਨਾਂ ਨੇ, ਤੇ ਮਨ ਖੁਸ਼ ਹੋ ਗਿਆ ਯਾਰ ਵੀ ਘੱਟੋ ਘੱਟ ਤੁਸੀਂ ਐਵੇਂ ਨਸ਼ੇ ਆ ਨਸ਼ਾ ਨਸ਼ਾ ਆਲ ਵਰਲਡ 'ਚ ਨਸ਼ਾ ਬਈ, ਘੱਟੋ ਘੱਟ ਜੇ ਤੁਸੀਂ ਇਦਾਂ ਦੀਆਂ ਵੀਡੀਓ ਪਾਓਗੇ ਤੇ ਹੋਰ ਵੀ ਵਧੀਆ ਲੱਗੂਗਾ। ਤੇ ਫਿਰ ਆਪਾਂ ਵੀ ਭੱਜ ਭੁੱਜ ਕੇ ਗੇੜਾ ਗੂੜਾ ਕੱਢਿਆ ਤੇ ਬਾਈ ਹੁਣਾਂ ਦੀਆਂ ਵੀਡੀਓ ਵੇਖ ਕੇ ਮੰਨ ਲਓ ਵੇਹਨੇ ਆ ਰਹਿੰਦੇ ਆ ਫੇਸਬੁੱਕਾਂ ਤੇ ਨਾ, ਤੇ ਵੇਖੀ ਦਾ ਦੇਖੋ ਕਿਵੇਂ ਭੱਜ ਭੱਜ, ਠੀਕ ਹੈ। ਮਤਲਬ ਇਹਨਾਂ ਨੂੰ ਵੀ ਤੁਸੀਂ ਘੱਟੋ ਘੱਟ ਇਹਨਾਂ ਨੂੰ ਜਿੰਨੇ ਵੀ ਜਿਹੜੇ ਜਿਹੜੇ ਪਿੰਡਾਂ ਦੇ ਮੁੰਡੇ ਨੌਜਵਾਨ ਭੱਜਦੇ ਆ, ਐਕਸਰਸਾਈਜ਼ ਕਰਦੇ ਆ, ਵੱਧ ਤੋਂ ਵੱਧ ਆਪਦੀਆਂ ਫੇਸਬੁੱਕ ਤੇ ਇੰਸਟਾਗ੍ਰਾਮਾਂ ਤੇ ਪਾਇਆ ਕਰੋ। ਜੇ ਆਪਾਂ ਇੱਕ ਹੀ ਚੀਜ਼ ਨੂੰ ਕਹੀ ਜਾਵਾਂਗੇ ਨਸ਼ਾ ਜ਼ਿਆਦਾ ਨਸ਼ਾ ਜ਼ਿਆਦਾ, ਤੇ ਉਹ ਆਮ ਹੀ ਲੋਕਾਂ ਦੇ ਸਾਹਮਣੇ ਆਊਗੀ ਵੀਡੀਓ ਤੇ ਉਹ ਅਗਲਾ ਕਰੂਗਾ। ਤੇ ਜੇ ਆਪਾਂ ਵੱਧ ਤੋਂ ਵੱਧ ਇਦਾਂ ਦੇ ਨੌਜਵਾਨਾਂ ਦੀਆਂ ਵੀਡੀਓ ਪਾਵਾਂਗੇ, ਜਿਵੇਂ ਭਗਵਾਨ ਬਾਈ ਭਗਵਾਨ ਕੋਚ ਜੀ, ਇਹਨਾਂ ਨੂੰ ਪੂਰਾ ਦੇਖ ਕਿਉਂ ਬਾਈ ਦੀ ਉਮਰ ਵੇਖੋ ਤੇ ਪਾਉਂਦਾ ਨਾ ਬਾਚੀਆਂ ਲੈ, ਤੇ ਆਹ ਦੇਖਿਓ, ਤੇ ਦੇਖੋ ਨਾਲ ਨਾਲ ਸਿਖਾਉਂਦਾ ਬਾਈ, ਦੇਖੋ ਇਹ ਲੈ ਘੱਟੋ ਘੱਟ ਯਾਰ ਤੁਸੀਂ ਦੇਖੋ ਮਾਰਨਿੰਗ ਟਾਈਮ ਹੈ, ਨਹੀਂ ਤਾਂ ਬੰਦਿਆਂ ਦੇ ਉੱਠਦੇ ਨਹੀਂ, ਲੋਕਾਂ ਦੀਆਂ ਅੱਖਾਂ ਨਹੀਂ ਖੁੱਲ੍ਹਦੀਆਂ। ਤੇ ਆ ਵੇਖੋ ਆ ਗਏ ਨਾ ਗਰਾਊਂਡ 'ਚ ਜਿਵੇਂ ਪਾਉਂਦੇ ਬਾਚੀਆਂ ਬਾਈ, ਵੀ ਘੱਟੋ ਘੱਟ ਇਦਾਂ ਦੇ ਮੁੰਡਿਆਂ ਨੂੰ, ਨੌਜਵਾਨ ਨੂੰ, ਕਿਸੇ ਵੀ ਪਿੰਡ ਦੇ ਆ, ਜੋ ਵੀ ਜੋ ਜੋ ਜਿਹੜੇ ਜਿਹੜੇ ਪਿੰਡ ਦੇ ਮੁੰਡੇ ਖਿਡਾਰੀ ਇਦਾਂ ਦੇ ਐਕਟੀਵਿਟੀ ਕਰਦੇ ਆ, ਐਕਸਰਸਾਈਜ਼ ਕਰਦੇ ਆ, ਘੱਟੋ ਘੱਟ ਉਹਨਾਂ ਨੂੰ ਪ੍ਰਮੋਟ ਕਰਿਆ ਕਰੋ ਯਾਰ। ਐਵੇਂ ਹੀ ਨਾ ਫਲਾਨਾ ਜਗ੍ਹਾ ਤੇ, ਜੇ ਵੱਧ ਤੋਂ ਵੱਧ ਆਪਾਂ ਨਸ਼ਾ ਦੀ ਪ੍ਰਮੋਟ ਕਰਾਂਗੇ ਫਲਾਨੇ ਜਗ੍ਹਾ ਨਸ਼ਾ, ਤੇ ਉਹੀ ਵਧਣਾ ਬਾਈ ਜੀ। ਤੇ ਆਪਾਂ ਜੇ ਆਪਾਂ ਕਿਉਂ ਨਾ ਆਪਾਂ ਜੇ ਆਪਾਂ ਜਿਹੜੀਆਂ ਚੀਜ਼ਾਂ ਦੇਨੇ ਆ, ਦੇਖੋ ਪਹਿਲਾਂ ਹੁਣ ਦੇਖੋ ਸਾਰੇ ਲਾਈਨ 'ਚ ਬਣਾ ਕੇ ਖੜ ਗਏ ਇਹ। ਤੇ ਮਾਰਨਿੰਗ ਦੇ ਟਾਈਮ ਦਾ ਹੈ ਹੈਗਾ ਛੇ ਵਜੇ ਦਾ। ਅੱਜ ਤੁਹਾਨੂੰ ਦਿਖਾਉਣੇ ਆ ਇਹ ਲੈ ਵੀ ਆ ਜਾਓ, ਕਿਉਂ ਲੈ ਵੀ ਇਹ ਸੁਖਰਾਜ ਸਿੰਘ, ਇਹ ਸਾਡਾ ਸੁਖਰਾਜ ਰਾਜਣਾ ਮੁੰਡਾ ਕਬੱਡੀ ਖਿਡਾਰੀ ਹੈ। ਦੇਖਿਆ ਲਓ ਮੁੜਦੇ ਨਾ ਉਸੇ ਟਾਈਮ ਹੀ ਬੈਕ, ਇਹ ਲਓ ਚੱਕ। ਤੇ ਬਾਈ ਪੂਰਾ ਕੋਚ ਸਾਹਿਬ ਵੀ ਪੂਰੇ ਐਕਟਿਵ ਆ ਬਾਈ, ਜਿਹੜੇ ਨਾ ਉਹਨਾਂ ਨੂੰ ਐਕਟਿਵ ਰੱਖਦੇ ਆ। ਆਹ ਦੇਖੋ ਮਤਲਬ ਉਹਨਾਂ ਨੇ ਸੈੱਟ ਬਣਾ ਬਣਾ ਕੇ ਭਜਾਉਂਦੇ ਆ ਮੁੰਡਿਆਂ ਨੂੰ ਇੱਦਾਂ। ਲਓ ਤੇ ਰੂਹ ਖੁਸ਼ ਹੋ ਜਾਂਦਾ। ਘੱਟੋ ਘੱਟ ਯਾਰ ਫਿਜ਼ੀਕਲੀ ਤੌਰ ਤੇ ਬੰਦਾ ਮਾਈਂਡ ਸੈੱਟ ਹੋ ਰਹਿੰਦਾ, ਬੰਦਾ ਖੁਸ਼ ਰਹਿੰਦਾ ਜਦੋਂ ਪਸੀਨਾ ਨਿਕਲਦਾ ਯਾਰ। ਆਹ ਦੇਖੋ ਤੇ ਗਰਾਊਂਡ 'ਚ ਰਹਿਣ ਵਾਲਾ ਬੰਦਾ ਸਦਾ ਹੀ ਤੰਦਰੁਸਤ ਰਹਿੰਦਾ ਤੇ ਖੁਸ਼ ਰਹਿੰਦਾ। ਆਹ ਦੇਖੋ।
ਹਰ ਮਸਲ ਹਰ ਮਸਲ ਨੂੰ ਐਕਟਿਵ ਕੀਤਾ ਵਾ ਇਹਨਾਂ ਨੇ। ਲਾਈਨ ਬਣਾ ਕੇ ਹੁਣ ਭੱਜਣਗੇ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਜਿਹੜੇ ਜਿਹੜੇ ਵੀ ਸੱਜਣ ਹੈਗੇ ਆ। ਘੱਟੋ ਘੱਟ ਤੁਸੀਂ ਨੌਜਵਾਨਾਂ ਨੂੰ, ਐਦਾਂ ਦੇ ਕੰਮ ਕਰਦਿਆਂ ਨੂੰ, ਨੌਜਵਾਨਾਂ ਨੂੰ ਪ੍ਰਮੋਟ ਕਰਿਆ ਕਰੀਏ ਆਪਾਂ, ਤੇ ਵੱਧ ਤੋਂ ਵੱਧ ਇਦਾਂ ਦੀਆਂ ਵੀਡੀਓ ਪਾਇਆ ਕਰੀਏ। ਕਿਸੇ ਵੀ ਪਿੰਡ ਦੇ ਨੌਜਵਾਨ ਆ ਜਿਹੜੇ ਖਿਡਾਰੀ ਆ, ਗਰਾਊਂਡ ਨਾਲ ਜੁੜੇ ਹੋਏ ਆ, ਗਰਾਊਂਡ ਨੂੰ ਪਿਆਰ ਕਰਨ ਵਾਲੇ ਆ, ਗਰਾਊਂਡ ਲਵਰ ਆ ਜਿਹੜੇ, ਘੱਟੋ ਘੱਟ ਉਹਨਾਂ ਨੂੰ ਆਪਾਂ ਪ੍ਰਮੋਟ ਕਰਿਆ ਕਰੀਏ, ਵੱਧ ਤੋਂ ਵੱਧ ਇਦਾਂ ਦੀਆਂ ਵੀਡੀਓ ਪਾਇਆ ਕਰੀਏ। ਤੇ ਵਾਰ-ਵਾਰ ਜੇ ਆਪਾਂ ਇੱਕ ਹੀ ਚੀਜ਼ ਦੀ ਗੱਲ ਕਰੀ ਜਾਵਾਂਗੇ, ਨਸ਼ਾ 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 ਆਲ ਵਰਲਡ 'ਚ ਆ ਬਾਈ ਜੀ। ਤੇ ਇਹ ਆ ਸਾਡਾ ਸੁਖਰਾਜ ਰਾਜਾ ਕਬੱਡੀ ਖਿਲਾਰੀ। ਤੇ ਆ ਦੇਖੋ। ਚਲੋ ਠੀਕ ਹੈ ਮਿੱਤਰੋ, ਆਪਣਾ ਵੀ ਟਾਈਮ ਹੋ ਗਿਆ। ਓਕੇ ਬਾਏ, ਲਵ you ਸਾਰਿਆਂ ਨੂੰ ਗਰਾਊਂਡ ਵਾਲਿਓ, ਬਾਏ ਬਾਏ।